ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਔਰ ਮੈਂ ਬਤੌਰ ਹੈਲਪਰ ਗੋਲਡਨ ਅਫਸਰ ਪ੍ਰੈਸ ਵਿੱਚ ਦੋ ਹਜ਼ਾਰ ਪੰਦਰਾਂ ਵਿੱਚ ਗਿਆ ਸੀ ਔਰ ਦੋ ਹਜ਼ਾਰ ਇੱਕੀ ਦੇ ਵਿੱਚ ਉੱਥੇ ਇੱਕ ਚੈਕਿੰਗ ਹੋਈ ਆ। ਮੈਂ ਸਟੋਰ ਸੀ, storekeeper ਸੀ ਉੱਥੇ। ਮੇਰੇ ਕੋਲ ਕਾਗਜ਼, ਕੈਮੀਕਲ ਵਗੈਰਾ ਆਉਂਦਾ ਸੀ ਔਰ ਮੈਨੂੰ ਉਸ ਚੈਕਿੰਗ ਦੌਰਾਨ ਪੰਦਰਾਂ ਲੱਖ ਗਿਆਰਾਂ ਹਜ਼ਾਰ ਨੌ ਸੌ ਉਣਹੱਤਰ ਰੁਪਏ ਪਾਏ ਗਏ ਔਰ ਏਡੀ ਵੱਡੀ ਰਕਮ ਮੈਂ ਨਾ ਅਮੀਰ ਨਹੀਂ ਮੈਂ ਜਮ੍ਹਾਂ ਕਰਾ ਸਕਾਂ ਔਰ ਨਾ ਹੀ ਮੈਂ ਕਾਣਾ, ਨਾ ਮੈਂ ਬੇਈਮਾਨ ਹੈ। ਔਰ ਇਹਦੀ ਜਦੋਂ ਮੈਂ ਦੁਬਾਰਾ ਪੜਤਾਲ ਵਾਸਤੇ ਲਿਖ ਕੇ ਦਿੱਤਾ ਗਿਆ ਤੇ ਉਹਦੇ ਵਿੱਚ ਜਿਹੜੀਆਂ ਪੜਤਾਲੀਆ ਸਬ ਕਮੇਟੀ ਬਣੀ ਆ, ਉਹਨਾਂ ਨੇ ਚੈੱਕ ਕੀਤਾ, ਪ੍ਰਿੰਟਿੰਗ ਦੇ ਬਿੱਲਾਂ ਦੇ ਵਿੱਚ ਗਿਆਰਾਂ ਲੱਖ ਤੀਹ ਹਜ਼ਾਰ ਰੁਪਏ ਦੀਆਂ ਗਲਤੀਆਂ ਨਿਕਲੀਆਂ ਔਰ ਉਹ ਬਿੱਲ ਕੱਟਣ ਵਾਲਿਆਂ ਦੀਆਂ ਗਲਤੀਆਂ ਹੈ। ਔਰ ਦੂਜੇ ਪਾਸੇ ਜੇ ਸਾਢੇ ਤਿੰਨ ਦਾ ਫਿਰ ਘਟਦਾ ਹੈ ਤਾਂ ਦੂਜੇ ਪਾਸੇ ਸੱਤ ਲੱਖ ਦਾ ਵਾਧਾ ਵੀ ਹੈ। ਇਹ ਪੜਤਾਲੀਆ ਸਬ ਕਮੇਟੀ ਦੀ ਚਿੱਠੀ ਮੇਰੇ ਕੋਲ ਮੌਜੂਦ ਹੈ ਔਰ ਇਸ ਦੇ ਬਾਵਜੂਦ ਮੈਨੂੰ ਵਾਰ-ਵਾਰ ਇਹ ਚਿੱਠੀਆਂ ਕੱਢੀਆਂ ਜਾ ਰਹੀਆਂ ਸੀ ਵੀ ਸਾਢੇ ਤਿੰਨ ਲੱਖ ਰੁਪਈਆ ਜਮ੍ਹਾਂ ਕਰਾ। ਔਰ ਜਿਨ੍ਹਾਂ ਬੰਦਿਆਂ ਦੀਆਂ ਗਲਤੀਆਂ ਆ ਔਰ ਜੋ ਇੰਸਪੈਕਟਰ ਨੇ ਪਹਿਲਾਂ ਪੜਤਾਲ ਕੀਤੀ, ਪੰਦਰਾਂ ਲੱਖ ਰੁਪਈਆ ਪਾਇਆ, ਉਹਨੂੰ ਕੁਛ ਨਹੀਂ ਕਿਹਾ ਗਿਆ ਔਰ ਮੈਨੂੰ ਵਾਰ-ਵਾਰ ਇਹ ਟੌਰਚਰ ਕੀਤਾ ਗਿਆ ਕਿ ਸਾਢੇ ਤਿੰਨ ਲੱਖ ਰੁਪਈਆ ਜਮ੍ਹਾਂ ਕਰਾ। ਜਦੋਂ ਮੈਂ ਨਹੀਂ ਜਮ੍ਹਾਂ ਕਰਵਾਇਆ ਤੇ ਫਿਰ ਬਾਅਦ ਵਿੱਚ ਮੇਰੀ ਤਨਖਾਹ ਜਿਹੜੀ ਇਹਨਾਂ ਨੇ ਰੋਕ ਦਿੱਤੀ ਹੈ ਔਰ ਲਗਭਗ ਛੇ ਮਹੀਨੇ, ਸਾਢੇ ਛੇ ਮਹੀਨੇ ਦੀ ਤਨਖਾਹ ਇਹਨਾਂ ਕੋਲ ਮੇਰੀ ਜਮ੍ਹਾਂ ਆ। ਫਿਰ ਇਸ ਦੌਰਾਨ ਮੈਂ ਅਸਤੀਫਾ ਵੀ ਦਿੱਤਾ ਡਿਪਰੈਸ਼ਨ ਵਿੱਚ ਆਣ ਕੇ ਔਰ ਮੇਰਾ ਪ੍ਰਧਾਨ ਜੀ ਨੇ ਅਸਤੀਫਾ ਪ੍ਰਵਾਨ ਕਰਨ ਦੀ ਬਜਾਏ ਮੇਰੀ ਬਦਲੀ ਦਰਬਾਰ ਸਾਹਿਬ ਕੀਤੀ, ਜਦੋਂ ਕਿ ਇਹਨਾਂ ਨੇ ਮੈਨੂੰ ਰਿਲੀਵ ਨਹੀਂ ਕੀਤਾ। ਇਹ ਵੀ ਇੱਕ ਟੌਰਚਰ ਹੈ ਔਰ ਜੋ ਮੈਂ ਲਗਾਤਾਰ ਤਿੰਨ ਤਿੰਨ ਸਾਲ ਲਗਾਤਾਰ ਸਹਿਆ ਇਹਨਾਂ ਦਾ ਟੌਰਚਰ। ਔਰ ਇਸ ਦੇ ਬਾਵਜੂਦ ਫਿਰ ਇਹਨਾਂ ਨੇ ਮੇਰੀ ਬਦਲੀ ਕੀਤੀ ਦਰਬਾਰ ਸਾਹਿਬ ਔਰ ਮੈਨੂੰ ਕਾਊਂਟਰ ਕੜਾਹ ਪ੍ਰਸ਼ਾਦ 'ਤੇ ਹਾਜ਼ਰ ਕੀਤਾ। ਢਾਈ ਮਹੀਨੇ ਉੱਥੇ ਲਾਏ ਨੇ, ਉੱਥੇ ਢਾਈ ਮਹੀਨੇ ਦੀ ਮੈਨੂੰ ਇਹਨਾਂ ਤਨਖਾਹ ਨਹੀਂ ਦਿੱਤੀ ਔਰ ਢਾਈ ਮਹੀਨੇ ਬਾਅਦ ਮੈਨੂੰ ਸਟੈਂਡ, ਸਕੂਟਰ ਸਟੈਂਡ ਨਿਵਾਸ ਬੇਸਮੈਂਟ ਦੇ ਵਿੱਚ ਲਿਆ ਕੇ ਉੱਥੇ ਮੈਨੂੰ ਇਹਨਾਂ ਨੇ ਸਸਪੈਂਡ ਕੀਤਾ ਹੈ। ਇੱਕ ਸਾਲ ਇੱਕ ਮਹੀਨਾ ਲਗਭਗ ਹੋ ਗਿਆ ਸਸਪੈਂਡ ਦੀ, ਮੈਨੂੰ ਅੱਧੀ ਤਨਖਾਹ ਦੇ ਰਹੇ ਨੇ ਔਰ ਇਹਦਾ ਆਡਿਟ ਵੀ ਹੋ ਚੁੱਕਾ ਹੈ, ਆਡਿਟ ਦੇ ਵਿੱਚ ਪੇਪਰ ਵੱਧ ਚੁੱਕਾ ਹੈ। ਹਾਲਾਂਕਿ ਸਾਰੇ ਕਾਗਜ਼ ਜਿਹੜੇ ਆ, ਸਾਰੇ ਸਬੂਤ ਮੇਰੇ ਹੱਕ ਦੇ ਵਿੱਚ ਹੈ, ਇਸ ਦੇ ਬਾਵਜੂਦ ਵੀ ਕੋਈ ਫੈਸਲਾ ਨਹੀਂ ਹੋ ਰਿਹਾ। ਔਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਮੈਂ ਇਹ ਨੌਕਰੀ ਜਿਹੜੀ ਆ ਮੈਂ ਨਹੀਂ ਕਰਨੀ। ਜੇ ਮੈਨੂੰ ਪੈਸੇ ਪੈਂਦੇ ਨੇ, ਜੇ ਮੇਰੀ ਗਲਤੀ ਹੈ ਤਾਂ ਮੈਂ ਪੈਸੇ ਜਮ੍ਹਾਂ ਕਰਾਉਣ ਲਈ ਤਿਆਰ ਹਾਂ, ਮੇਰੇ ਫੰਡ ਦੇ ਵਿੱਚੋਂ ਕੱਟ ਲਏ ਜਾਣ, ਮੈਨੂੰ ਕੋਈ ਇਤਰਾਜ਼ ਨਹੀਂ। ਪਰ ਜੇ ਫੈਸਲਾ ਮੇਰੇ ਹੱਕ ਦੇ ਵਿੱਚ ਨਹੀਂ ਕਰ ਸਕਦੇ, ਇਹ ਦੂਜਿਆਂ ਨੂੰ ਸਜ਼ਾ ਨਹੀਂ ਦੇ ਸਕਦੇ, ਤਾਂ ਮੇਰੇ ਵੱਲੋਂ ਫਤਿਹ ਹੈ, ਮੈਂ ਇਹ ਨੌਕਰੀ ਕਰਨ ਲਈ ਤਿਆਰ ਨਹੀਂ ਹਾਂ। ਔਰ ਮੈਂ ਲਗਾਤਾਰ ਤਿੰਨ ਚਾਰ ਸਾਲ ਇਹ ਟੌਰਚਰ ਸਹਿ ਰਿਹਾ ਹੈ। ਮੇਰਾ ਪਰਿਵਾਰ ਹੈ, ਮੈਂ ਗਰੀਬ ਆਦਮੀ ਆ ਔਰ ਮੇਰੇ ਘਰ ਦੇ ਵਿੱਚ ਇੱਥੋਂ ਤੱਕ ਕਿ ਸੌਦੇ ਲਈ ਵੀ ਪੈਸੇ ਨਹੀਂ ਹੈ ਔਰ ਇੰਨਾ ਟੌਰਚਰ ਇਹਨਾਂ ਨੇ ਮੈਨੂੰ ਕੀਤਾ ਔਰ ਇੱਥੋਂ ਤੱਕ ਕਿ ਕਿਸੇ ਨੇ ਵੀ ਨਹੀਂ ਕਿਹਾ ਵੀ ਗੁਰਪ੍ਰੀਤ ਸਿੰਘ, ਜੇ ਤੇਰੇ ਘਰ ਦੇ ਵਿੱਚ ਸੌਦਾ ਨਹੀਂ ਹੈ, ਤੈਨੂੰ ਕੋਈ ਚੀਜ਼ ਦੀ ਲੋੜ ਹੈ ਤੇ ਸਾਨੂੰ ਦੱਸ। ਇੱਕ ਦੋ ਵੀਰਾਂ ਨੇ ਮੇਰੇ ਮਦਦ ਜ਼ਰੂਰ ਕੀਤੀ ਹੈ। ਮੇਰੀ ਘਰ ਦੇ ਵਿੱਚ ਰਸੋਈ 'ਚ ਡੱਬੇ ਵੀ ਖਾਲੀ ਹੈ ਜਿੱਥੇ ਸੌਦਾ ਪੈਣਾ। ਮੈਂ ਕੀ ਲਿਜਾ ਕੇ ਬੱਚਿਆਂ ਨੂੰ ਦੇਵਾਂਗਾ, ਕਿਵੇਂ ਪਰਿਵਾਰ ਪਾਲਾਂਗਾ? ਜੇ ਤੁਹਾਡੇ ਪਰਿਵਾਰ ਨੇ ਤੇ ਮੇਰੇ ਵੀ ਪਰਿਵਾਰ ਨੇ। ਤੁਹਾਡੇ ਬੱਚੇ ਸੈੱਟ ਨੇ ਪਰ ਮੇਰੇ ਬੱਚੇ ਛੋਟੇ ਅਜੇ ਪੜ੍ਹਦੇ ਪਏ ਨੇ।
ਮੈਂ ਕਿਵੇਂ ਸਹਿ ਲਾਂ ਇਹਨਾਂ ਦਾ ਟੌਰਚਰ ਹੈ? ਔਰ ਦੂਜੇ ਪਾਸੇ ਇਹਨਾਂ ਬੰਦਿਆਂ ਨੂੰ ਇਹ ਗੱਲ ਦਾ ਪਤਾ ਹੈ, ਸੀਨੀਅਰ ਅਧਿਕਾਰੀਆਂ ਨੂੰ, ਵੀ ਨਾ ਤਾਂ ਪੇਪਰ ਉੱਥੇ ਘਟ ਸਕਦਾ ਹੈ ਔਰ ਨਾ ਹੀ ਗੁਰਪ੍ਰੀਤ ਸਿੰਘ ਬੇਈਮਾਨ ਹੈ।
ਇਸ ਦੇ ਲਈ ਤੁਸੀਂ S G P C ਪ੍ਰਧਾਨ ਨਾਲ ਪਹੁੰਚ ਕੀਤੀ?
ਸਰ, ਮੈਂ ਸਾਰੇ ਸੈਕਟਰੀ ਸਾਹਿਬਾਨ ਨਾਲ ਮਿਲ ਚੁੱਕਾ ਹਾਂ। ਪ੍ਰਧਾਨ ਜੀ ਉਹਨਾਂ ਨੇ ਸਬ ਕਮੇਟੀ ਬਣਾਈ ਸੀ, ਉਹਨਾਂ ਪੜਤਾਲ ਕੀਤੀ ਹੈ, ਪਰ ਪ੍ਰਧਾਨ ਇਹਨਾਂ ਨੇ ਜਿਹੜੇ ਕਾਗਜ਼ ਦੁਬਾਰਾ ਕਿਤੇ ਉਹਦੇ 'ਚ ਲਿਖਿਆ ਜੀ ਪ੍ਰਧਾਨ ਜੀ ਦੇ ਆਦੇਸ਼ਾਂ ਅਨੁਸਾਰ ਸਾਢੇ ਤਿੰਨ ਲੱਖ ਰੁਪਇਆ ਜਮ੍ਹਾਂ ਕਰਾਓ, ਜਦੋਂ ਕਿ ਸਬ ਕਮੇਟੀ ਇਹ ਗੱਲ ਕਹਿੰਦੀ ਹੈ ਵੀ ਸਾਢੇ ਤਿੰਨ ਦਾ ਘਟਦਾ, ਸੱਤ ਲੱਖ ਦਾ ਵਾਧਾ ਵੀ ਹੈ, ਇਕੱਲਾ ਘਟਦਾ ਨਹੀਂ ਹੈ। ਇਹਦਾ ਮਤਲਬ ਕੁਝ ਘਟਦਾ ਨਹੀਂ, ਸਿਰਫ ਇੱਕ ਕਿਤਾਬਾਂ 'ਚ ਗਲਤੀਆਂ ਨੇ। ਤੇ ਜੇ ਕਿਤਾਬਾਂ 'ਚ ਗਲਤੀਆਂ ਇਕੱਲੀਆਂ ਮੇਰੀਆਂ ਨਹੀਂ, ਜੇ ਮਿੱਚੇ ਜਿੱਥੇ ਮੇਰੀ ਗਲਤੀ ਆ ਮੈਂ ਭੁਗਤਣ ਲਈ ਤਿਆਰ ਹਾਂ, ਤਾਂ ਮੈਂ ਸਜ਼ਾ ਭੁਗਤ ਵੀ ਰਿਹਾ ਹਾਂ। ਔਰ ਜੇ ਕਹਿਣ ਵੀ ਮੈਨੂੰ ਉਹ ਪੈਸੇ ਜਮ੍ਹਾਂ ਕਰਾ, ਤੇ ਮੇਰੇ ਪੈਸੇ ਜੇ ਬਣਦੇ ਹੋਣਗੇ ਤਾਂ ਮੈਂ ਜਮ੍ਹਾਂ ਕਰਾਉਣ ਲਈ ਤਿਆਰ ਹਾਂ। ਜੇ ਸੌ ਪਰਸੈਂਟ ਮੇਰੀ ਗਲਤੀ ਨਿਕਲਦੀ ਹੈ ਤੇ ਮੈਂ ਜਮ੍ਹਾਂ ਕਰਾਉਣ ਲਈ ਤਿਆਰ ਹਾਂ ਜੀ, ਜਿੰਨੇ ਕਹਿਣਗੇ। ਔਰ ਮੈਂ ਇੱਥੋਂ ਤੱਕ ਮੈਂ ਦੋ ਵਾਰੀ ਅਸਤੀਫਾ ਦੇ ਚੁੱਕਾ, ਇੱਕ ਵਾਰੀ ਨਹੀਂ, ਦੋ ਵਾਰੀ ਅਸਤੀਫਾ ਦੇ ਚੁੱਕਾ। ਦੂਜੀ ਵਾਰ ਹੁਣ ਅਸਤੀਫਾ ਦਿੱਤਾ ਸੀ ਕਿ ਮੇਰਾ ਅਸਤੀਫਾ ਪ੍ਰਵਾਨ ਕਰ ਲਓ, ਮੇਰਾ ਜੋ ਫੰਡ ਤੁਹਾਡੇ ਕੋਲ ਬਣਦਾ ਹੈ ਉਹ ਕੱਟ ਲਿਆ ਜਾਵੇ, ਜਿੰਨੇ ਪੈਸੇ ਤੁਹਾਡੇ ਬਣਦੇ ਨੇ ਉਹ ਕੱਟ ਲਓ। ਜੇ ਤਾਂ ਘਟਦੇ ਹੋਣਗੇ ਮੈਨੂੰ ਦੱਸ ਦਿਓ, ਮੈਂ ਜਮ੍ਹਾਂ ਕਰਾ ਦਾਂਗਾ। ਜੇ ਵਾਧੇ ਹੋਣਗੇ ਤੇ ਮੈਨੂੰ ਦੇ ਦਿਓ, ਤੇ ਜੇ ਨਹੀਂ ਮੈਨੂੰ ਦੇ ਸਕਦੇ ਤਾਂ ਤੁਸੀਂ ਪੈਸੇ ਵਾਧੇ ਨਹੀਂ ਦੇ ਸਕਦੇ, ਗੁਰੂ ਰਾਮਦਾਸ ਜੀ ਦੀ ਗੋਲਕ ਹੈ, ਉਹ ਮੇਰੇ ਸਾਹਮਣੇ ਗੋਲਕ 'ਚ ਪਾ ਦਿਓ, ਮੈਂ ਇੱਥੇ ਦੇਣ ਲਈ ਤਿਆਰ ਹਾਂ, ਮੈਂ ਨਹੀਂ ਲੈਂਦਾ ਇੱਕ ਰੁਪਈਆ ਵੀ।
ਹੁਣ ਅੱਜ ਤੁਸੀਂ ਕੋਈ
ਔਰ ਜੇ ਮੇਰੀ ਇਮਾਨਦਾਰੀ, ਜੇ ਇਹਨਾਂ ਅਫਸਰਾਂ ਨੂੰ ਮੇਰੀ ਇਮਾਨਦਾਰੀ ਦਾ ਪਤਾ ਆ, ਸਾਰਿਆਂ ਨੂੰ ਪਤਾ ਹੈ, ਇੱਕ ਗੱਲ ਮੇਰੇ ਸਾਹਮਣੇ ਪਿੱਠ ਪਿੱਛੇ ਵੀ ਮੇਰੇ ਕਹਿ ਰਹੇ ਨੇ, ਮੇਰੇ ਸਾਹਮਣੇ ਵੀ ਕਹਿ ਰਹੇ ਵੀ ਤੂੰ ਚੋਰ ਨਹੀਂ ਹੈ, ਤੂੰ ਇਮਾਨਦਾਰ ਹੈ, ਤੂੰ ਭ੍ਰਿਸ਼ਟ ਨਹੀਂ ਹੈ, ਤੇ ਫਿਰ ਇੰਨਾ ਟੌਰਚਰ ਕਿਉਂ ਜਦੋਂ ਸਾਰੇ ਅਫਸਰਾਂ ਨੂੰ ਪਤਾ ਹੈ? ਫਿਰ ਇਹ ਨਾ ਕਹੇ ਵੀ ਮੈਂ ਜੇ ਕਿਸੇ ਕੋਲ ਜਾਂਦਾ ਆ ਤੇ ਅਗਲੇ ਦਬਕਾ ਮਾਰ ਕੇ ਬਾਹਰ ਕੱਢ ਦਿੰਦੇ ਆ ਵੀ ਤੂੰ ਬਾਹਰ ਚੱਲਦਾ, ਸਾਡੇ ਕੋਲ ਰੋਣਾ ਨਹੀਂ। ਰੋਵਾਂ ਮੈਂ ਕਿਹਦੇ ਕੋਲ ਜਾ ਕੇ? ਨਾ ਕੋਈ ਮੇਰੀ ਸਿਫਾਰਿਸ਼ ਹੈ, ਕੋਈ ਮੈਂਬਰ, ਕੋਈ ਐਮ ਐਲ ਏ, ਕੋਈ ਐਮ ਪੀ ਦੀ ਮੇਰੀ ਕੋਈ ਸਿਫਾਰਿਸ਼ ਨਹੀਂ। ਗਲਤੀ ਸਿਰਫ ਮੇਰੀ ਇਹ ਹੈ। ਜੇ ਮੇਰੀ ਵੀ ਸਿਫਾਰਿਸ਼ ਹੁੰਦੀ, ਮੇਰਾ ਵੀ ਕੋਈ ਐਮ ਐਲ ਏ ਮੇਰਾ ਯਾਰ ਦੋਸਤ ਮਿੱਤਰ ਹੁੰਦਾ, ਤੇ ਹੋ ਸਕਦਾ ਮੈਂ ਅੱਜ ਵੱਡੇ ਅਹੁਦੇ ਤੇ ਹੁੰਦਾ ਤੇ ਮੇਰੇ ਤੇ ਕੇਸ ਨਾ ਪੈਂਦਾ। ਮੇਰੀ ਕੋਈ ਸਿਫਾਰਿਸ਼ ਨਹੀਂ ਹੈ।
ਤੁਸੀਂ
ਮੈਂ ਬੇਨਤੀ ਕਰਦਾ ਹੱਥ ਜੋੜ ਕੇ,
ਹੁਣ ਅੱਜ ਇੱਥੇ ਆਏ, ਕਿਸੇ ਨੂੰ ਮਿਲੇ ਹੋ ਇੱਥੇ ਆ ਕੇ ਉੱਚ ਅਧਿਕਾਰੀ?
ਮੈਂ ਅੱਜ ਕਿਸੇ ਨੂੰ ਨਹੀਂ ਮਿਲਿਆ ਜੀ। ਮੇਰਾ ਤਿੰਨਾਂ ਚੌਂ ਸਾਲਾਂ 'ਚ ਮੈਂ ਮਿਲ ਮਿਲ ਕੇ ਥੱਕ ਗਿਆ।
ਠੀਕ ਹੈ। ਕੀ ਮੰਗ ਕੀ, ਹੁਣ ਕੀ ਚਾਹੀਦਾ ਤੁਹਾਨੂੰ?
ਮੇਰੀ ਮੰਗ ਹੈ ਵੀ ਜੇ ਮੇਰੇ ਖਾਤੇ 'ਚ ਕੋਈ ਪੈਸੇ ਨਿਕਲਦੇ ਆ
ਹੂੰ
ਤੇ ਮੈਂ ਕੱਟ ਲੈ, ਜੇ ਮੇਰੀ ਗਲਤੀ ਨਿਕਲਦੀ ਆ ਤੇ ਕੱਟ ਲਈ ਜਾਵੇ, ਮੈਂ ਸਜ਼ਾ ਭੁਗਤਣ ਲਈ ਤਿਆਰ ਹਾਂ ਪੈਸਿਆਂ ਦੇ।
ਠੀਕ ਹੈ।
ਫਰਾਡ ਹੋਇਆ ਕੀ ਸੀਗਾ?
ਪੜਤਾਲਾਂ ਦੋ ਹੋ ਚੁੱਕੀਆਂ ਨੇ, ਤੀਜੀ ਪੜਤਾਲ ਤੇ ਇਹਨਾਂ ਆਡਿਟ ਕਰਵਾ ਚੁੱਕੇ ਆ, ਆਡਿਟ ਦੇ ਵਿੱਚ ਪੇਪਰ ਵੱਧ ਗਿਆ ਹੈ। ਇਹਦਾ ਮਤਲਬ ਪੈਸਾ ਚੀਜ਼ ਕੋਈ ਘਟਦੀ ਨਹੀਂ, ਕੋਈ ਚੀਜ਼ ਘਟਦੀ ਨਹੀਂ, ਪੈਸਾ ਪੇਪਰ ਘਟਦਾ ਨਹੀਂ।
ਕੀ ਹੋਇਆ ਕੀ ਸੀ? ਫਰਾਡ ਹੋਇਆ ਕੀ ਸੀਗਾ?
ਸਰ ਜੀ, ਫਰਾਡ ਮੇਰੇ ਤੇ ਪਾਇਆ
ਸਾਹਮਣੇ
ਕਿਸ ਦਿਨ ਹੋਇਆ
ਗਿਆ।
ਸਾਹਮਣੇ ਸਾਹਮਣੇ।
ਸੀਗਾ?
ਫਰਾਡ ਕੁਛ ਨਹੀਂ, ਸਿਰਫ ਕਿਤਾਬਾਂ ਦੇ ਵਿੱਚ ਗਲਤੀਆਂ ਸੀ
ਅੱਛਾ,
ਕਾਹਦੀਆਂ ਕਿਹੜੀਆਂ ਗਲਤੀਆਂ ਕਿਤਾਬਾਂ?
ਔਰ ਪ੍ਰਿੰਟਿੰਗ ਦੇ ਵਿੱਚ ਗਲਤੀਆਂ, ਜਿਹੜੇ ਪ੍ਰਿੰਟਿੰਗ ਦੇ ਬਿੱਲ ਕੱਟਦੇ ਸੀ, ਜਿਨ੍ਹਾਂ ਰਾਹੀਂ ਪੇਪਰ ਖਰਚ ਪੈਂਦਾ ਸੀ, ਉਹ ਇੱਧਰ ਉੱਧਰ ਇਹਨਾਂ ਕੱਟਣ ਵਾਲਿਆਂ ਦੀਆਂ ਗਲਤੀਆਂ।
ਕਦੋਂ ਦੀ ਘਟਨਾ ਇਹ?
ਇਹ ਦੋ ਹਜ਼ਾਰ ਇੱਕੀ ਦੀ।
ਇੱਕ S G P C ਦੇ ਪੁਰਾਣਾ ਮੁਲਾਜ਼ਮ ਰਿਹਾ, ਉਹਦੇ ਵੱਲੋਂ ਵੀ ਕਰਿਆ।
ਉਹ ਆਪਾਂ ਵੱਖਰਾ ਵਿਸ਼ਾ ਹੈ, ਉਹ ਆਪਾਂ ਦੇਖੋ ਕਿ ਅਸੀਂ ਬਾਈ ਹਜ਼ਾਰ ਮੁਲਾਜ਼ਮ ਹੈ ਤੇ ਬਾਈ ਹਜ਼ਾਰ ਮੁਲਾਜ਼ਮ ਭਾਵੇਂ ਉਹ ਐਜੂਕੇਸ਼ਨ ਦੇ ਆ, ਭਾਵੇਂ ਧਰਮ ਪ੍ਰਚਾਰ ਦੇ ਆ, ਭਾਵੇਂ ਹੈਲਥ ਦੇ ਆ, ਤੇ ਵੱਡਾ ਅਦਾਰਾ ਹੈ, ਤੇ ਉਹਦੇ ਵਿੱਚ ਕੋਈ ਵੀ ਕਿਸੇ ਵੀ ਕਦੀ ਵੀ ਕਿਸੇ ਨਾ ਕਿਸੇ ਮੁਲਾਜ਼ਮ ਨੂੰ, ਭਾਵੇਂ ਉਹ ਜਿਸ ਮਰਜ਼ੀ ਅਹੁਦੇ ਤੇ ਆ, ਉਹਨੂੰ ਪ੍ਰੋਬਲਮ ਆ ਸਕਦੀ ਹੈ।
ਹਾਂਜੀ, ਵੱਖਰੇ ਕਰ ਰਹੇ, ਉਹਦੇ ਬਾਰੇ ਥੋੜਾ ਦੱਸ ਦਿਓ, ਵੱਖਰੀ ਕਰ ਰਹੇ।
ਪਰ ਮੈਂ ਤੁਹਾਨੂੰ ਇਹ ਆਪਣੇ ਤੁਹਾਡੇ ਜ਼ਰੀਏ ਇਹ ਦੱਸਦਾ ਕਿ ਮੈਨੂੰ ਬੈਠਿਆਂ ਛੇ ਮਹੀਨੇ ਹੋ ਗਏ, ਪਰ ਮੇਰੇ ਕੋਲ ਆ ਕੇ, ਭਾਵੇਂ ਉਹਨੂੰ ਸਾਹਮਣੇ ਕਰ ਲਓ, ਮੇਰੇ ਕੋਲ ਆ ਕੇ ਕਦੀ ਉਹਨੇ ਆਪਣੀ ਜਿਹੜੀ ਦੁੱਖ ਦੀ ਗੱਲ ਨਹੀਂ ਕੀਤੀ। ਤੇ ਫਿਰ ਵੀ ਅਸੀਂ ਕਹਿੰਦੇ ਆ ਕਿ ਦੂਜੇ ਹਰ ਇੱਕ ਦਾ ਜਿਹੜਾ ਮਸਲਾ, ਮੈਂ ਹੁਣ ਵੀ ਕਹਿੰਦਾ ਕਿ ਸਾਡੇ ਕੋਲ ਆ ਕੇ ਅਸੀਂ ਉਹਨੂੰ ਗੱਲਬਾਤ ਦੇ ਰਾਹੀਂ, ਜਿਹੜਾ ਇਹੋ ਹੀ ਹੁੰਦਾ ਮੁਲਾਜ਼ਮਾਂ ਦਾ ਕਿ ਗੱਲਬਾਤ ਰਾਹੀਂ ਜਿਹੜਾ ਮਸਲਾ ਜਿਹੜਾ ਉਹ ਹੱਲ ਕਰਾਂਗੇ। ਤੇ ਜਦੋਂ ਜੇ ਸਾਡੇ ਕੋਲ ਆਇਆ ਹੁੰਦਾ ਤਾਂ ਅਸੀਂ ਜ਼ਰੂਰ ਹੱਲ ਕਰਦੇ, ਪਰ ਮੇਰੇ ਮੈਨੂੰ ਪਤਾ ਨਹੀਂ ਪ੍ਰਧਾਨ ਜੀ ਕੋਲ ਗਿਆ ਕਿ ਨਹੀਂ ਗਿਆ। ਉਹਨੇ ਵੀਡੀਓ 'ਚ ਗੱਲ ਕੀਤੀ ਆ ਵੀ ਪ੍ਰਧਾਨ ਜੀ ਨਾਲ ਗੱਲ ਕੀਤੀ, ਪਰ ਸਾਡੇ ਕੋਲ ਨਾ ਮੇਰੇ ਕੋਲ ਕਿਸੇ ਸੈਕਟਰੀ ਨੇ ਤੇ ਨਾ ਹੀ ਉਹਨੇ ਇਸ ਵਿਸ਼ੇ ਤੇ ਆਪਣੇ ਬਾਰੇ ਉਹ ਗੱਲ ਕੀਤੀ ਹੈ। ਪਰ ਜਿੱਥੇ ਇਹ ਵੀ ਕਹਿ ਦਿੰਦਾ ਕਿ ਜਿੱਥੇ ਜਿਸ ਮੁਲਾਜ਼ਮ ਦੀ ਕੋਈ ਗਲਤੀ ਹੁੰਦੀ ਹੈ, ਦੇਖੋ ਇਹ ਅਦਾਰਾ ਜੇ ਅਸੀਂ ਉਹਦੀ ਚੈਕਿੰਗ ਨਾ ਕਰਾਂ, ਜੇ ਉਹਨੂੰ ਨਾ ਦੇਖਾਂਗੇ ਜਾਂ ਨਿਗਾਹ ਨਾ ਰੱਖਾਂਗੇ ਤਾਂ ਵੱਡੇ ਨੁਕਸਾਨ ਹੁੰਦੇ ਆ। ਤੇ ਇਸੇ ਲਈ ਹਰ ਮੁਲਾਜ਼ਮ ਤੇ ਨਿਗਾਹ ਰੱਖਣੀ ਵੀ ਉਹਨੂੰ ਡਿਸਿਪਲਨ 'ਚ ਰੱਖਣਾ, ਇਮਾਨਦਾਰੀ ਦੇ ਤੌਰ ਤੇ ਸੇਵਾਵਾਂ ਲੈਣੀਆਂ, ਉਹ ਵੀ ਸਾਡੇ ਵੱਡੇ ਸਕੱਤਰਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ। ਜਿੱਥੇ ਦੇਖੋ ਸਬ ਕਮੇਟੀ ਉਹਦੀ ਬਣੀ ਸੀ ਤੇ ਸਬ ਕਮੇਟੀ ਨੇ ਜੋ ਫੈਸਲਾ ਕੀਤਾ, ਉਹ ਆਪ ਹੀ ਕਹਿੰਦਾ ਵੀ ਸਬ ਕਮੇਟੀ ਨੇ ਮੇਰੇ ਹੱਕ 'ਚ ਫੈਸਲਾ ਕੀਤਾ। ਜੋ ਸਬ ਕਮੇਟੀ ਨੇ ਫੈਸਲਾ ਕੀਤਾ, ਅਸੀਂ ਉਸ ਫੈਸਲੇ ਤੇ ਅੱਜ ਵੀ ਖੜ੍ਹੇ ਹਾਂ।
ਪਰ ਉਹ ਕਹਿੰਦਾ ਮੈਨੂੰ ਚਿੱਠੀਆਂ ਕੱਢੀ ਜਾ ਰਹੀਆਂ ਨੇ ਹਲੇ ਵੀ।
ਹਾਂਜੀ,
ਉਹ ਉਹਦਾ ਕਹਿਣਾ ਕਿ ਮੈਨੂੰ ਹਲੇ ਹਲੇ ਵੀ ਤੰਗ ਪਰੇਸ਼ਾਨ।
ਨਹੀਂ, ਤੰਗ ਪਰੇਸ਼ਾਨ ਦਾ ਤਾਂ ਕੋਈ ਮਸਲਾ ਨਹੀਂ। ਇਹ ਆਪਣੀ ਵੀਡੀਓ 'ਚ ਉਹ ਇਹ ਗੱਲ ਗੱਲ ਕਹਿ ਕੇ ਗਿਆ ਵੀ ਸਬ ਕਮੇਟੀ ਨੇ ਫੈਸਲਾ ਮੇਰੇ ਹੱਕ 'ਚ ਕੀਤਾ। ਅੱਜ ਅਸੀਂ ਮੈਂ ਇੱਥੋਂ ਆਪਣੇ ਮਾਧਿਅਮ ਰਾਹੀਂ ਕਹਿੰਦਾ ਕਿ ਜੇ ਸਬ ਕਮੇਟੀ ਨੇ ਜੋ ਫੈਸਲਾ ਕੀਤਾ, ਅਸੀਂ ਉਹ ਫੈਸਲੇ ਨੂੰ ਪੂਰਾ ਕਰਾਂਗੇ।
ਬਿਲਕੁਲ ਠੀਕ।